ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਮਨ ਇਛਾ ਦਾਨ ਕਰਣੰ ਸਰਬਤਰ ਆਸਾ ਪੂਰਨੈ। ਖੰਡਣੰਗ ਕਲ ਕਲੇਸੈ ਪ੍ਰਭ ਸਿਮਰ ਨਾਨਕ ਨਹਿ ਦੂਰਣੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਜੈਤਸਰੀ ਕੀ ਵਾਰ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 706 ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਜੋ ਅਕਾਲ ਪੁਰਖ ਪਰਮਾਤਮਾ ਤੇਰੀਆਂ ਮਨ ਦੀਆਂ ਹਰ ਇੱਕ ਮਨੋਕਾਮਨਾਵਾਂ ਪੂਰੀਆਂ ਕਰਨ ਵਾਲਾ ਹੈ, ਜੋ ਇਸ ਸਾਰੇ ਸੰਸਾਰ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ, ਜੋ ਤੇਰੇ ਅੰਗ ਸੰਗ ਵਸਦਾ ਹੈ, ਜੋ ਤੇਰੇ ਚੰਗੇ ਤੇ ਮਾੜੇ ਕੰਮ ਨੂੰ ਵੇਖਦਾ ਹੈ, ਸੁਣਦਾ ਹੈ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਮਨ ਇੱਛਾ, ਮਨ ਦੀ ਹਰੇਕ ਕਾਮਨਾ ਦਾਨ ਕਰਨੰਗ ਜਿਹੜਾ ਪੂਰੀ ਕਰਨ ਵਾਲਾ ਹੈ। ਸਰਵੱਤਰ ਸਾਰੇ ਸੰਸਾਰ ਦੀ ਆਸਾ ਪੂਰਨ ਹੈ, ਜਿਹੜਾ ਸਾਰੀਆਂ ਆਸਾਵਾਂ ਪੂਰੀਆਂ ਕਰਨ ਵਾਲਾ ਹੈ। ਖੰਡਣੰਗ ਕਲ ਕਲੇਸੈ, ਖੰਡਣੰਗ ਕਹਿੰਦੇ ਨੇ ਨਾਸ਼ ਕਰਨ ਵਾਲਾ, ਕਲ ਝਗੜੇ, ਪ੍ਰਭ ਸਿਮਰ ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ। ਨਾਨਕ ਹੇ ਨਾਨਕ ਨਹਿ ਦੂਰ ਨਹਿ ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਸਾਡੇ ਤੋਂ ਦੂਰ ਨਹੀਂ ਹੈ।
ਗੁਰੂ ਸਾਹਿਬ ਫਰਮਾਨ ਕਰਦੇ ਨੇ, ਹੇ ਨਾਨਕ, ਜੋ ਪ੍ਰਭੂ ਸਾਨੂੰ ਮਨ ਮੰਗੀਆਂ ਦਾਤਾਂ ਦਿੰਦਾ ਹੈ, ਜੋ ਸਭ ਥਾਂ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ, ਜੋ ਸਾਡੇ ਝਗੜੇ ਤੇ ਕਲੇਸ਼ ਨਾਸ ਕਰਨ ਵਾਲਾ ਹੈ, ਤੂੰ ਉਸ ਨੂੰ ਯਾਦ ਕਰ, ਉਸ ਦੇ ਨਾਮ ਦਾ ਸਿਮਰਨ ਕਰ, ਉਹ ਤੈਥੋਂ ਦੂਰ ਨਹੀਂ ਹੈ। ਹੱਬ ਰੰਗ ਮਾਣਹਿ ਜਿਸ ਸੰਗ, ਤੈ ਸਿਉ ਲਾਈਐ ਨੇਹੋ। ਸੋ ਸਹੋ ਬਿੰਦ ਨ ਵਿਸਰੋ, ਨਾਨਕ ਜਿਨ ਸੁੰਦਰ ਰਚਿਆ ਦੇਹੋ। ਹੱਬ ਕਹਿੰਦੇ ਨੇ ਸਾਰੇ, ਰੰਗ ਮਾਣੈ ਤੂੰ ਮਾਣਦਾ ਹੈ, ਜਿਸ ਸੰਗ ਜਿਸ ਦੀ ਬਰਕਤ ਦੇ ਨਾਲ, ਤੈਸਿਉ ਉਸ ਦੇ ਨਾਲ, ਲਾਈਐ ਨੇਹੋ ਉਸ ਦੇ ਨਾਲ ਤੂੰ ਪਿਆਰ ਬਣਾ, ਉਸ ਦੇ ਨਾਮ ਦਾ ਸਿਮਰਨ ਕਰ। ਸੋ ਸਾਹੋ ਉਹ ਅਕਾਲ ਪੁਰਖ ਪਰਮਾਤਮਾ, ਬਿੰਦ ਨਾ ਬਿਸਰੋ, ਰਤਾ ਕੋ ਸਮਾਂ ਵੀ ਉਸ ਨੂੰ ਨਾ ਵਿਸਾਰ, ਉਹ ਨਾ ਭੁੱਲ ਜਾਏ। ਨਾਨਕ ਹੇ ਨਾਨਕ, ਜਿਨ ਸੁੰਦਰ ਰਚਿਆ ਦੇਹੋ, ਜਿਸ ਪ੍ਰਭੂ ਨੇ ਤੈਨੂੰ ਸੋਹਣਾ ਸਰੀਰ ਦਿੱਤਾ ਹੈ, ਸੋਹਣਾ ਜਿਸਮ ਦਿੱਤਾ ਹੈ। ਹੇ ਨਾਨਕ, ਜਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੌਜਾਂ ਮਾਣਦਾ ਹੈ, ਉਸ ਨਾਲ ਪ੍ਰੀਤ ਜੋੜ। ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ ਹੈ, ਰੱਬ ਕਰਕੇ ਉਹ ਤੈਨੂੰ ਕਦੇ ਨਾ ਭੁੱਲੇ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਹਰੇਕ ਜੀਵ ਦੇ ਅੰਗ ਸੰਗ ਵਸਦਾ ਹੈ। ਉਹ ਹਰੇਕ ਜੀਵ ਨੂੰ ਦਾਤਾਂ ਦੇਣ ਵਾਲਾ ਹੈ। ਪੌੜੀ। ਜੀਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ।
ਜਿਸ ਅਕਾਲ ਪੁਰਖ ਪਰਮਾਤਮਾ ਨੇ ਤੈਨੂੰ ਜਿੰਦ ਦਿੱਤੀ ਹੈ, ਸੋਹਣਾ ਸਰੀਰ ਦਿੱਤਾ ਹੈ, ਧਨ ਦਿੱਤਾ ਹੈ, ਜੀਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ, ਤੇ ਖਾਣ ਦੇ ਲਈ ਸੋਹਣੇ ਪਦਾਰਥ ਦਿੱਤੇ ਨੇ, ਪਹਿਨਣ ਲਈ ਸੋਹਣੇ ਵਸਤਰ ਦਿੱਤੇ ਨੇ, ਗ੍ਰਹਿ ਮੰਦਰ ਤੈਨੂੰ ਸੋਹਣਾ ਘਰ ਦਿੱਤਾ ਹੈ, ਸੋਹਣੇ ਮਕਾਨ ਦਿੱਤੇ ਨੇ, ਰਥ ਅਸ ਦੀਏ, ਆਉਣ ਜਾਣ ਵਾਸਤੇ ਤੈਨੂੰ ਸੋਹਣੇ ਰਥ ਤੇ ਸੋਹਣੇ ਘੋੜੇ ਦਿੱਤੇ ਨੇ। ਪਹਿਲੇ ਸਮਿਆਂ ਦੇ ਵਿੱਚ ਸੋਹਣੇ ਘੋੜੇ ਰੱਖੇ ਜਾਂਦੇ ਸੀ ਤੇ ਸੋਹਣੇ ਰਥ ਬਣਾਏ ਜਾਂਦੇ ਸੀ। ਅੱਜ ਦੇ ਸਮੇਂ ਦੇ ਵਿੱਚ ਪਰਮਾਤਮਾ ਨੇ ਸਾਨੂੰ ਸੋਹਣੀਆਂ ਗੱਡੀਆਂ ਦਿੱਤੀਆਂ ਨੇ ਆਉਣ ਜਾਣ ਵਾਸਤੇ। ਰਚ ਰਚ ਕੇ ਭਲੇ ਸੰਜੋਗ ਸੋਹਣਾ ਸਮਾਂ ਵੇਖ ਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਪ੍ਰਭੂ ਨੇ ਤੈਨੂੰ ਜਿੰਦ ਪ੍ਰਾਣ ਸਰੀਰ ਤੇ ਧਨ ਦਿੱਤਾ ਤੇ ਸਵਾਦਲੇ ਪਦਾਰਥ ਭੋਗਣ ਨੂੰ ਦਿੱਤੇ। ਤੇਰੇ ਚੰਗੇ ਭਾਗ ਬਣਾ ਕੇ ਤੈਨੂੰ ਉਸਨੇ ਸੋਹਣੇ ਘਰ, ਸੋਹਣਾ ਮਕਾਨ, ਰਥ ਤੇ ਘੋੜੇ ਦਿੱਤੇ। ਸਭ ਕੁਝ ਦੇਣ ਜੋਗੇ ਪ੍ਰਭੂ ਨੇ ਤੈਨੂੰ ਇਹ ਤੇਰੇ ਰਹਿਣ ਵਾਸਤੇ ਤੈਨੂੰ ਸਭ ਕੁਝ ਦਿੱਤਾ ਹੈ ਤਾਂ ਕਿ ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ ਸਕੇ। ਸੁਤ ਬਨਿੰਤਾ ਸਾਜਨ ਸੇਵਕ ਦੀਏ, ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਏ ਵਿਯੋਗ। ਸੁਤ ਬਨਿੰਤਾ ਸਾਜਨ ਸੇਵਕ ਦੀਏ, ਜਿਸ ਅਕਾਲ ਪੁਰਖ ਪਰਮਾਤਮਾ ਨੇ ਤੈਨੂੰ ਸੋਹਣੇ ਪੁੱਤਰ ਦਿੱਤੇ, ਸੋਹਣੀ ਇਸਤਰੀ ਦਿੱਤੀ, ਸੋਹਣੇ ਦੋਸਤ ਦਿੱਤੇ ਤੇ ਤੇਰਾ ਕੰਮ ਕਰਨ ਦੇ ਲਈ ਉਹਨੇ ਸੇਵਕ ਦਿੱਤੇ, ਨੌਕਰ ਚਾਕਰ ਦਿੱਤੇ। ਪ੍ਰਭ ਦੇਵਨ ਜੋਗ, ਉਹ ਅਕਾਲ ਪੁਰਖ ਪਰਮਾਤਮਾ ਦੇਣ ਜੋਗੇ ਨੇ। ਹਰ ਸਿਮਰਤ, ਜਿਸ ਪਰਮਾਤਮਾ ਦੇ ਨਾਮ ਨੂੰ ਸਿਮਰਿਆ, ਜਿਸ ਪ੍ਰਭੂ ਨੂੰ ਯਾਦ ਕਰਿਆ, ਤਨ ਮਨ ਹਰਿਆ, ਤਨ ਔਰ ਮਨ ਹਰਿਆ ਹੋ ਜਾਂਦਾ ਹੈ, ਖਿੜਿਆ ਹੋ ਜਾਂਦਾ ਹੈ। ਲਹਿ ਜਾਏ ਤੇ ਉਤਰ ਜਾਂਦੇ ਹਨ ਵਿਜੋਗ ਵਿਛੋੜੇ ਦੇ ਦੁੱਖ।
ਸਾਧ ਸੰਗ ਹਰ ਗੁਣ ਰਮੋ, ਬਿਨਸੇ ਸਭ ਰੋਗ। ਤੇ ਸਾਧ ਸੰਗਤ ਵਿੱਚ ਜਾ ਕੇ ਹਰ ਗੁਣ ਰਮੋ, ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾ। ਬਿਨਸੇ ਸਭ ਰੋਗ, ਜਿਸ ਦੇ ਨਾਲ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਿਸ ਅਕਾਲ ਪੁਰਖ ਪਰਮਾਤਮਾ ਨੇ ਤੇਰੇ ਚੰਗੇ ਭਾਗ ਬਣਾ ਕੇ ਤੈਨੂੰ ਸੋਹਣੇ ਘਰ, ਸੋਹਣੇ ਮਕਾਨ, ਆਉਣ ਜਾਣ ਵਾਸਤੇ ਰੱਥ ਤੇ ਸੋਹਣੇ ਘੋੜੇ ਦਿੱਤੇ, ਸਭ ਕੁਝ ਦੇਣ ਜੋਗੇ ਪ੍ਰਭੂ ਨੇ ਤੈਨੂੰ ਪੁੱਤਰ, ਵਹੁਟੀ, ਮਿੱਤਰ ਤੇ ਨੌਕਰ ਦਿੱਤੇ। ਉਸ ਪ੍ਰਭੂ ਨੂੰ ਮਿਲਿਆ ਮਨ ਖਿੜਿਆ ਰਹਿੰਦਾ ਹੈ, ਸਾਰੇ ਦੁੱਖ ਮਿਟ ਜਾਂਦੇ ਨੇ। ਹੇ ਭਾਈ, ਸਤ ਸੰਗਤ ਵਿੱਚ ਉਸ ਹਰੀ ਦੇ ਗੁਣ ਚੇਤੇ ਕਰਿਆ ਕਰੋ, ਸਾਰੇ ਰੋਗ ਉਸ ਨੂੰ ਸਿਮਰਿਆ ਨਾਸ ਹੋ ਜਾਂਦੇ ਹਨ। ਤੇ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਿੱਚ ਜੁੜਨਾ ਚਾਹੀਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ, ਜਿਸ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਰਹਿਣ ਦੇ ਵਿੱਚ ਸੁਖੀ ਕੀਤਾ ਹੋਇਆ ਹੈ, ਜਿਸ ਨੇ ਸਾਨੂੰ ਸੁਖੀ ਰਹਿਣ ਦੇ ਲਈ ਇੰਨਾ ਕੁਝ ਦਿੱਤਾ ਹੋਇਆ ਹੈ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਜਿਸ ਨੇ ਸਾਡੀ ਜਿੰਦ ਨੂੰ ਸੌਖਿਆਂ ਕੀਤਾ ਹੋਇਆ ਹੈ।